ਸਭ ਤੋਂ ਪਹਿਲਾਂ ਤਾਂ ਸਤਿ ਸ੍ਰੀ ਅਕਾਲ ਜੀ, ਜਿੰਨੇ ਤੁਸੀਂ ਆਪਣੀ ਆਹ ਵੀਡੀਓ ਦੇਖ ਰਹੇ ਹੋ, ਤੁਹਾਡਾ ਸਾਰਿਆਂ ਦਾ ਆਪਾਂ ਸਵਾਗਤ ਕਰਦੇ ਹਾਂ ਜੀ ਇੱਕ ਵਾਰ ਫਿਰ ਤੋਂ ਤੁਹਾਡੇ ਆਪਦੇ ਆਪਣੇ ਚੈਨਲ ਦੇ ਵਿੱਚ। ਆਪਣੀ ਅੱਜ ਦੀ ਵੀਡੀਓ 'ਚ ਤੁਸੀਂ ਬਹੁਤ ਸਾਰੀਆਂ ਮਸ਼ੀਨਰੀਆਂ ਦੇਖੋਗੇ ਅਲੱਗ-ਅਲੱਗ ਏਰੀਆ 'ਚੋਂ, ਹੋ ਸਕਦਾ ਤੁਹਾਡੇ ਜਮਾਂ ਨੇੜੇ ਤੇੜੇ ਖੜੀਆਂ ਹੋਣ, ਤੇ ਮੋਟਰਸਾਈਕਲ ਵੀ ਲੈ ਕੇ ਪਹੁੰਚੇ ਹਾਂ। ਕੱਲੀ ਕੱਲੀ ਆਪਾਂ ਗੱਲ ਕਰਦੇ ਹਾਂ ਜੀ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number ਲਾਜ਼ਮੀ ਨੋਟ ਕਰ ਲਓ, ਉੱਪਰ ਹਮੇਸ਼ਾ ਲਿਖਿਆ ਰਹਿੰਦਾ ਜੀ ਹਰੇ ਜਿਹੇ ਅੱਖਰਾਂ 'ਚ। ਜੇ ਕਿਸੇ ਨੇ ਐਡ ਕਰਵਾਉਣੀ ਹੈ, ਆਪਣੇ ਕੋਲ ਇੱਕ ਵੀਡੀਓ, ਪੂਰੀ ਜਾਣਕਾਰੀ, ਦਸ ਬਾਰਾਂ ਫੋਟੋਆਂ ਆਹ ਕੁਛ ਆਪਣੇ ਕੋਲੇ ਭੇਜੋ। ਤੇ ਹੁਣ ਆਪਾਂ ਮਸ਼ੀਨਰੀਆਂ ਦੀ ਗੱਲ ਸ਼ੁਰੂ ਕਰਦੇ ਹਾਂ ਜੀ। ਆਪਣੇ ਕੋਲੇ ਪਹਿਲੀ ਗੱਡੀ ਫੋਰਡ ਦੀ ਫਿਗੋ ਪਹੁੰਚੀ ਆ, ਦੋ ਹਜ਼ਾਰ ਤੇਰਾਂ ਮਾਡਲ, ਐਨ ਓ ਸੀ ਮਾਲਕ ਦੇ ਨਾਮ ਤੇ ਕੱਟੀ ਹੋਈ ਹੈ, ਜਿਨ੍ਹਾਂ ਕੋਲੇ ਗੱਡੀ ਹੁਣ ਚੱਲ ਰਹੀ ਹੈ। ਗੱਡੀ ਦੀ ਕੰਡੀਸ਼ਨ ਪੂਰੀ ਵਧੀਆ ਜੀ। ਨੰਬਰ ਪਲੇਟਾਂ ਆਪਾਂ ਨੂੰ ਸਰਕਾਰੀ ਲੱਗੀਆਂ ਹੋਈਆਂ ਮਿਲ ਜਾਣਗੀਆਂ। ਇੱਕ ਲੱਖ ਸੱਤਰ ਹਜ਼ਾਰ ਰੁਪਿਆ ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ। ਗੱਡੀ ਖੜੀ ਹੈ ਇਹ ਮਾਨਸਾ ਏਰੀਏ 'ਚ। ਜਾ ਕੇ ਤੁਸੀਂ ਦੇਖਣਾ ਚਾਹੁੰਦੇ ਹੋ, ਗੱਡੀ ਨੂੰ ਚਲਾ ਕੇ ਦੇਖਣਾ ਚਾਹੁੰਦੇ ਹੋ ਤਾਂ ਜਾ ਕੇ ਦੇਖ ਲਿਓ। ਤੇ ਵਧੀਆ ਗੱਡੀ ਹੈ ਜੀ, ਸੋਹਣੀ ਗੱਡੀ ਹੈ, ਮਾਲਕ ਨੇ ਵਧੀਆ ਰੱਖੀ ਹੋਈ ਹੈ। ਟਾਇਰ ਟੱਪਾ ਆਪਾਂ ਨੂੰ ਬਹੁਤ ਵਧੀਆ ਮਿਲ ਜੂਗਾ। ਜੇ ਆਪਾਂ ਅੰਦਰੋਂ ਗੱਲ ਕਰੀਏ ਤਾਂ ਸਾਰਾ ਕੁਝ, ਜਿੰਨੀ ਅਸੈਸਰੀ ਹੁੰਦੀ ਹੈ, ਜੋ ਕੁਝ ਵੀ ਹੁੰਦਾ, ਜਿੰਨੇ ਫੰਕਸ਼ਨ ਤੇ ਮਿਊਜ਼ਿਕ ਸਿਸਟਮ, ਏਸੀ ਹੀਟਰ ਵਗੈਰਾ, ਸੀਟ ਕਵਰ, ਸਾਰਾ ਕੁਝ ਆਪਾਂ ਨੂੰ ਵਧੀਆ ਮਿਲ ਜੂਗਾ ਜੀ। ਮਾਲਕ ਨੇ ਕਿਹਾ ਸੀਟ ਕਵਰ ਜਿਹੜੇ ਚੜਵਾਏ ਹੋਏ ਆ, ਨਵੇਂ ਚੜੇ ਹੋਏ ਆ ਤੇ ਵਧੀਆ ਕੁਆਲਿਟੀ ਦੇ ਇਹਨਾਂ ਨੇ ਚੜਵਾਏ ਹੋਏ ਨੇ। ਬਾਕੀ ਇੰਜਨ ਗੇਅਰ ਬਹੁਤ ਵਧੀਆ ਜੀ, ਸਾਇਲੈਂਟ ਇੰਜਨ ਗੇਅਰ ਹੈ, ਟੋਟਲ ਕੰਮ ਇਹਨਾਂ ਨੇ ਕਰਵਾ ਰੱਖਿਆ ਹੈ। ਰੇਟ ਤੁਹਾਨੂੰ ਮੈਂ ਦੱਸ ਹੀ ਦਿੱਤਾ ਇੱਕ ਸੱਤਰ, ਇੱਕ ਵਾਰੀ ਡਿਮਾਂਡ ਇਹਨਾਂ ਨੇ ਲਾ ਕੇ ਭੇਜੀ ਆ, ਕੋਈ ਫਿਕਸ ਰੇਟ ਨਹੀਂ ਹੈਗਾ ਇੱਕ ਸੱਤਰ। ਮਾਲਕ ਕਹਿੰਦੇ ਆ ਵੀ ਬਹਿ ਕੇ ਗੱਲਬਾਤ ਕਰ ਲਾਂਗੇ, ਇੱਕ ਵਾਰੀ ਸਿਰਫ ਡਿਮਾਂਡ ਹੈਗੀ। ਜਿਹੜੇ ਮਾਲਕ ਨੇ ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਦੇ ਰੱਖਿਆ, ਕੋਈ ਗੱਲ ਕਰਨਾ ਤੁਸੀਂ ਚਾਹੁੰਦੇ ਹੋ ਤਾਂ ਅਠਾਨਵੇਂ ਇੱਕ ਸੌ ਪਚਵੰਜਾ ਜ਼ੀਰੋ ਅਠਾਸੀ ਚੌਵੀ ਆਹ ਨੰਬਰ ਹੈ, ਗੱਲ ਕਰ ਲਿਓ। ਸੈਕਿੰਡ ਗੱਡੀ ਆਪਣੇ ਕੋਲੇ ਵਰੇਜ਼ਾ ਪਹੁੰਚੀ ਹੈ ਜੀ, Brezza V D I model ਦੋ ਹਜ਼ਾਰ ਅਠਾਰਾਂ, ਫਸਟ ਓਨਰ ਗੱਡੀ ਹੈ, ਚੁਤਾਲੀ ਹਜ਼ਾਰ ਕਿਲੋਮੀਟਰ ਚੱਲੀ ਹੋਈ ਹੈ ਤੇ ਏਜੰਸੀ 'ਚ ਰਿਕਾਰਡ ਹੈ ਜੀ। ਤੇ ਜਿਹੜੇ ਟਾਇਰ ਨੇ ਉਹ ਆਪਾਂ ਨੂੰ ਨਾਲ ਦੇ ਮਿਲਣਗੇ। ਇੰਸ਼ੋਰੈਂਸ ਚੌਵੀ ਤੱਕ ਵੈਲਿਡ ਹੈ ਜੀ, ਤੇ ਕਿੰਨਵੇਂ ਮਹੀਨੇ ਤੱਕ ਵੈਲਿਡ ਹੈ ਇਹ ਤੁਸੀਂ ਫੋਨ ਕਰਕੇ ਪੁੱਛ ਲਿਓ। ਇਹਨਾਂ ਨੇ ਕਿਹਾ ਇੰਸ਼ੋਰੈਂਸ ਪਿਆ ਹੈਗਾ। ਕੰਡੀਸ਼ਨ ਗੱਡੀ ਦੀ ਬਹੁਤ ਵਧੀਆ ਪਈ ਆ, ਸ਼ੋਰੂਮ ਕੰਡੀਸ਼ਨ ਗੱਡੀ ਆਪਾਂ ਕਹਿ ਸਕਦੇ ਹਾਂ। ਅੰਦਰ ਐਂਡਰੋਇਡ ਸਕਰੀਨ ਵਗੈਰਾ ਲੱਗੀ ਹੋਈ ਆ ਤੇ ਸਾਰੇ ਡਾਕੂਮੈਂਟਸ ਕੰਪਲੀਟ ਆਪਾਂ ਨੂੰ ਮਿਲ ਜਾਣਗੇ। ਇਹਨਾਂ ਦਾ ਜਿਹੜਾ ਏਰੀਆ, ਇਹਨਾਂ ਨੂੰ ਡਿਸਟ੍ਰਿਕਟ ਤਾਂ ਪਟਿਆਲਾ ਲੱਗਦੀ ਹੈ, ਤਹਿਸੀਲ ਲੱਗਦੀ ਹੈ ਪਾਤੜਾਂ, ਤੇ ਜਾ ਕੇ ਤੁਸੀਂ ਦੇਖ ਸਕਦੇ ਹੋ ਪਾਤੜਾਂ ਏਰੀਆ ਦੇ ਲਾਗੇ ਇਹਨਾਂ ਦਾ ਕੋਈ ਪਿੰਡ ਹੈ ਜੀ, ਤੇ ਉੱਥੇ ਆਹ ਗੱਡੀ ਖੜੀ ਹੈਗੀ। ਮਾਲਕ ਨੇ ਬਹੁਤ ਵਧੀਆ ਰੱਖੀ ਹੋਈ ਹੈ, ਸ਼ੌਂਕ ਨਾਲ ਰੱਖੀ ਹੋਈ ਹੈ।
ਬਾਕੀ ਮਾਲਕ ਨੇ ਕਿਹਾ ਤੇ ਫੋਟੋਆਂ ਵੀ ਖਿੱਚ ਕੇ ਭੇਜੀਆਂ, ਤੇ ਜਿੰਨੀ ਅਸੈਸਰੀ ਹੁੰਦੀ ਹੈ, ਜੋ ਵੀ ਚਾਬੀ ਪਾਨੇ, ਜੋ ਵੀ ਜੈਕ ਵਗੈਰਾ, ਸਾਰਾ ਕੁਝ ਇਹਨਾਂ ਕੋਲੇ ਹੈਗਾ ਗਾ। ਸਟਿੱਪਣੀ ਦੇ ਉੱਪਰ ਹੀ ਪਿਆ ਸਾਰਾ ਕੁਝ, ਜਿਵੇਂ ਕਿ ਕੰਪਨੀ ਵੱਲੋਂ ਆਉਂਦਾ ਸਾਰਾ ਕੁਝ ਉਵੇਂ ਹੀ ਇਹਨਾਂ ਨੇ ਰੱਖ ਰੱਖਿਆ। ਕਮੀ ਕੋਈ ਨਹੀਂ ਹੈਗੀ ਗੱਡੀ 'ਚ, ਵਧੀਆ ਸੋਹਣੀ ਗੱਡੀ ਹੈ ਜੀ। ਜਿਹੜੇ ਮਾਲਕ ਨੇ ਉਹਨਾਂ ਦਾ ਨੰਬਰ ਨੱਬੇ ਚਾਰ ਸੌ ਅਠਾਰਾਂ ਸਤਵੰਜਾ ਪੰਜ ਸੌ ਅਠਵੰਜਾ। ਤੇ ਨੰਬਰ ਤਿੰਨ ਤੇ ਆਪਣੇ ਕੋਲੇ ਇੱਕ ਛੋਟਾ ਹਾਥੀ ਪਹੁੰਚੇਗਾ, ਇਹਨਾਂ ਨੇ ਸੇਲ ਕਰਨਾ। ਤੁਹਾਨੂੰ ਪਤਾ ਹੀ ਹੈ ਜੀ, ਆਪਾਂ ਹਰ ਤਰ੍ਹਾਂ ਦੀ ਐਡ ਕਰਦੇ ਹਾਂ ਤੇ ਹਰ ਏਰੀਏ 'ਚੋਂ ਆਪਾਂ ਕਰਦੇ ਹਾਂ ਜੀ। ਚਾਹੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਐਡ ਤੁਸੀਂ ਕਰਵਾਉਣੀ ਹੈ, ਚਾਹੇ ਗੱਡੀ, ਮੋਟਰਸਾਈਕਲ, ਛੋਟਾ ਹਾਥੀ, ਕੋਈ ਕੋਠੀ, ਘਰ, ਮਕਾਨ, ਹਰ ਤਰ੍ਹਾਂ ਦੀ ਆਪਾਂ ਕਰਦੇ ਹਾਂ। ਆਪਣੇ ਕੋਲੇ ਬਸ ਵੀਡੀਓ, ਜਾਣਕਾਰੀ, ਫੋਟੋਆਂ ਭੇਜ ਦਿਆ ਕਰੋ। ਤੇ ਆਹ ਛੋਟਾ ਹਾਥੀ ਜਿਹੜਾ ਤੁਸੀਂ ਦੇਖ ਰਹੇ ਹੋ, ਆਹ ਪੰਦਰਾਂ ਮਾਡਲ ਹੈ ਤੇ ਰੇਟ ਇਹਦਾ ਸਿਰਫ ਨੱਬੇ ਹਜ਼ਾਰ ਰੁਪਿਆ। ਕਾਫੀ ਤੁਸੀਂ ਕਮੈਂਟ ਪਾਈ ਸੀਗੇ ਤੇ ਲੈ ਕੇ ਆਪਾਂ ਤੁਹਾਡੇ ਖਾਤਰ ਪਹੁੰਚੇ ਹਾਂ ਜੀ। ਤੇ ਦੇਖ ਲਓ ਤੁਸੀਂ, ਬਾਡੀ ਬੁੱਡੀ ਵਧੀਆ ਪਈ ਹੈ, ਕੈਬਨ ਵਧੀਆ ਪਿਆ, ਮਾੜੇ ਮੋਟੇ ਸਕ੍ਰੈਚ ਤੇ ਹਲਕੇ ਫੁਲਕੇ ਜਿਹੇ ਡੈਂਟ ਆਪਾਂ ਨੂੰ ਮਿਲਣਗੇ ਲਾਜ਼ਮੀ ਜੀ। ਬਾਕੀ ਵਧੀਆ ਹੈਗਾ ਤੇ ਮਾਲਕ ਦੇ ਘਰੇ ਖੜਾ ਹੈਗਾ, ਚਲਾ ਕੇ ਕਿਸੇ ਨੇ ਦੇਖਣਾ ਜਾ ਕੇ ਦੇਖ ਸਕਦੇ ਹੋ। ਤੇ ਵਧੀਆ ਛੋਟਾ ਹਾਥੀ ਹੈ ਜੀ। ਤੇ ਕਿਸੇ ਨੂੰ ਵੀ ਪਸੰਦ ਆਇਆ, ਕੋਈ ਗੱਲ ਕਰਨਾ ਚਾਹੁੰਦਾ ਹੈ, ਕੋਈ ਖਰੀਦਣ ਦਾ ਚਾਹਵਾਨ ਹੈ, ਕਿਸੇ ਨੇ ਚਲਾ ਕੇ ਦੇਖਣਾ, ਕੋਈ ਵੀ ਗੱਲਬਾਤ ਹੈ ਜੀ ਤੁਸੀਂ ਕਰਨੀ ਹੈ, ਪਹਿਲਾਂ ਫੋਨ ਕਰੋ, ਫਿਰ ਜਾ ਕੇ ਦੇਖੋ ਤੇ ਗੱਲਬਾਤ ਤੁਹਾਡੀ ਹੋ ਜੂਗੀ ਮਾਲਕ ਨਾਲ। ਨੰਬਰ ਅਠਾਨਵੇਂ ਪੰਜ ਸੌ ਸਤਵੰਜਾ ਛੱਬੀ ਤਿੰਨ ਸੌ ਅੱਠ ਨੰਬਰ ਇਹੀ ਹੈ ਜੀ। ਵੀਡੀਓ ਦੀ ਗੱਲਬਾਤ ਹੋ ਰਹੀ ਹੈ ਜੀ, ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਵੀਡੀਓ ਵਧੀਆ ਲੱਗ ਰਹੀ ਹੈ ਤੁਹਾਨੂੰ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਲਾਜ਼ਮੀ ਕਰ ਦਿਓ। ਤੇ ਵਧੀਆ ਲੱਗ ਰਹੀ ਹੈ, ਇਸੇ ਤਰ੍ਹਾਂ ਦੀ ਹਰ ਰੋਜ਼ ਤੁਸੀਂ ਨਵੀਂ ਵੀਡੀਓ ਦੇਖਣਾ ਚਾਹੁੰਦੇ ਹੋ ਜੀ, ਨੀਚੇ ਤੁਹਾਨੂੰ ਇੱਕ ਸਬਸਕ੍ਰਾਈਬ ਦਾ ਬਟਨ ਮਿਲੂਗਾ, ਜਰੂਰ ਦੱਬ ਦਿਓ ਤੇ ਸਬਸਕ੍ਰਾਈਬ ਲਾਜ਼ਮੀ ਕਰ ਦਿਓ ਜੀ। ਵੱਧ ਤੋਂ ਵੱਧ ਸਪੋਰਟ ਕਰਿਆ ਕਰੋ, ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ ਜੀ। ਤੇ ਪਹਿਲੀ ਵਾਰ ਜਿੰਨੇ ਆਏ ਹੋ, ਹਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਲਾਜ਼ਮੀ ਕਰ ਦਿਓ ਜੀ। ਤੇ ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ ਤੇ ਕਿਸੇ ਨੇ ਵੀ ਐਡ ਕਰਵਾਉਣੀ ਹੈ ਜੀ, ਜਿੱਥੋਂ ਵੀ ਤੁਸੀਂ ਦੇਖ ਰਹੇ ਹੋ, ਤੁਹਾਡੇ ਕੋਲੇ ਕੋਈ ਵੀ ਮਸ਼ੀਨਰੀ ਹੈ, ਕੋਈ ਗੱਡੀ, ਛੋਟਾ ਹਾਥੀ, ਮੋਟਰਸਾਈਕਲ, ਬੁਲਟ, ਕੁਝ ਵੀ ਹੈ ਜੀ, ਤੁਸੀਂ ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਤੁਹਾਡੇ ਕੋਲੇ ਕੋਠੀ ਹੈ, ਘਰ ਹੈ, ਮਕਾਨ ਹੈ, ਤੇ ਆਪਣੇ ਕੋਲੇ ਬਸ ਇੱਕ ਵੀਡੀਓ, ਪੂਰੀ ਜਾਣਕਾਰੀ, ਦਸ ਬਾਰਾਂ ਫੋਟੋਆਂ ਜੀ। ਨੰਬਰ ਆਪਣਾ ਉੱਪਰ ਹਮੇਸ਼ਾ ਸਕਰੀਨ ਤੇ ਲਿਖਿਆ ਰਹਿੰਦਾ ਜੀ, ਨੰਬਰ ਆਪਣਾ ਉੱਪਰ ਸਕਰੀਨ ਤੇ ਹਰੇ ਜਿਹੇ ਅੱਖਰਾਂ 'ਚ ਮਿਲ ਗਿਆ ਹੋਊਗਾ, ਉਸੇ ਨੰਬਰ ਤੇ ਵੀਡੀਓ, ਜਾਣਕਾਰੀ, ਫੋਟੋਆਂ ਸਾਰਾ ਕੁਝ ਭੇਜ ਦਿਓ ਤੇ ਬਿਲਕੁਲ ਫ੍ਰੀ ਦੇ ਵਿੱਚ ਐਡ ਲੱਗ ਜਾਊਗੀ। ਬਸ ਇੱਕ ਬੇਨਤੀ ਵਾਲੀ ਗੱਲ ਹੈ, ਜਦੋਂ ਰੇਟ ਤੁਸੀਂ ਲਾ ਕੇ ਭੇਜ ਦਿਓ ਕਿਸੇ ਵੀ ਮਸ਼ੀਨਰੀ ਦਾ, ਉਹ ਹਮੇਸ਼ਾ ਮਾਰਕੀਟ ਵੈਲਿਊ ਦੇ ਹਿਸਾਬ ਨਾਲ ਲਾ ਕੇ ਭੇਜਿਆ ਕਰੋ ਜੀ। ਤੇ ਹੁਣ ਆਪਾਂ ਫਿਰ ਤੋਂ ਮਸ਼ੀਨਰੀਆਂ ਦੀ ਗੱਲ ਸ਼ੁਰੂ ਕਰਦੇ ਹਾਂ। ਆਪਣੇ ਕੋਲੇ ਹੁਣ ਆਲਟੋ ਐਲ ਐਕਸ ਆਈ ਗੱਡੀ ਪਹੁੰਚੀ ਹੈ, ਦੇਖੋ ਤੁਸੀਂ, ਦੋ ਹਜ਼ਾਰ ਗਿਆਰਾਂ ਮਾਡਲ ਗੱਡੀ ਆ ਜੀ, ਡੇਢ ਲੱਖ ਰੁਪਈਆ ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਹੈਗੀ।
ਗੱਡੀ ਦੀ ਕੰਡੀਸ਼ਨ ਪੂਰੀ ਵਧੀਆ ਤੇ ਆਲਟੋ ਐਲ ਐਕਸ ਆਈ ਗੱਡੀ ਹੈ, ਗਿਆਰਾਂ ਮਾਡਲ ਹੈ, ਡੇਢ ਲੱਖ ਰੁਪਏ ਡਿਮਾਂਡ ਹੈ। ਮਾਲਕ ਕਹਿੰਦੇ ਆ ਰੇਟ ਕਰ ਲਾਂਗੇ। ਗੱਡੀ ਦੀਆਂ ਫੋਟੋਆਂ ਸਕਰੀਨ ਤੇ ਹੈ, ਚਾਰੇ ਪਾਸੋਂ ਫੋਟੋਆਂ ਮਾਲਕ ਨੇ ਵਧੀਆ ਖਿੱਚ ਕੇ ਆਪਣੇ ਕੋਲੇ ਭੇਜੀਆਂ। ਕਿਸੇ ਨੂੰ ਪਸੰਦ ਆਈ ਹੈ ਗੱਡੀ, ਕੋਈ ਜਾ ਕੇ ਦੇਖਣਾ ਚਾਹੁੰਦਾ ਤਾਂ ਜਾ ਕੇ ਦੇਖ ਸਕਦਾ। ਸਿਲਵਰ ਰੰਗ ਦੇ ਵਿੱਚ ਗੱਡੀ ਹੈ, ਪੰਜਾਬ ਨੰਬਰ ਹੈ, ਨੰਬਰ ਪਲੇਟਾਂ ਸਰਕਾਰੀ ਨੇ। ਅੰਦਰੋਂ ਵੀ ਗੱਡੀ ਪੂਰੀ ਵਧੀਆ ਪਈ ਹੈ, ਬਾਹਰੋਂ ਵੀ ਪੂਰੀ ਵਧੀਆ ਪਈ ਹੈ। ਬਾਕੀ ਤੁਸੀਂ ਚਾਰੇ ਪਾਸੋਂ ਦੇਖ ਹੀ ਰਹੇ ਹੋ ਜੀ। ਜੇ ਗੱਡੀ ਪਸੰਦ ਆਈ ਆ ਜਾ ਕੇ ਦੇਖ ਸਕਦੇ ਹੋ। ਪਹਿਲਾਂ ਕੋਈ ਗੱਲ ਕਰਨੀ ਆ ਤਾਂ ਨੰਬਰ ਆ ਬਾਹਠ ਤਿੰਨ ਸੌ ਤਰਾਨਵੇਂ ਪੈਂਹਠ ਜ਼ੀਰੋ ਅਠੱਤਰ, ਗੱਲ ਤੁਸੀਂ ਆਪੇ ਕਰ ਲਿਓ। ਤੇ ਹੁਣ ਆਪਾਂ ਇੱਕ ਮੋਟਰਸਾਈਕਲ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ ਜੀ, ਜਮਾ ਨਵਾਂ ਪਲਟੀਨਾ ਮੋਟਰਸਾਈਕਲ ਆਪਣੇ ਕੋਲੇ ਪਹੁੰਚੇਗਾ, ਦੋ ਹਜ਼ਾਰ ਬਾਈ ਮਾਡਲ ਹੈ ਜੀ। ਕੰਡੀਸ਼ਨ ਪੂਰੀ ਵਧੀਆ ਜੀ, ਮਾਲਕ ਨੇ ਇੱਕ ਹੱਥ ਚਲਾਇਆ ਹੋਇਆ, ਬਹੁਤ ਵਧੀਆ ਘਰੇ ਮੋਟਰਸਾਈਕਲ ਆਹ ਖੜਾ ਹੈਗਾ, ਪੰਜਾਬ ਨੰਬਰ ਹੈ, ਰੰਗ ਪੂਰਾ ਵਧੀਆ ਪਿਆ, ਕੋਈ ਪਾਰਟਸ ਇਹਦਾ ਟੁੱਟਿਆ ਭੱਜਿਆ ਨਹੀਂ ਹੈਗਾ, ਕੋਈ ਕਿਸੇ ਪਾਸੋਂ ਗਲਾਵਟ ਨਹੀਂ ਹੈਗੀ, ਕੋਈ ਕਿਸੇ ਪਾਸੋਂ ਕਮੀ ਪੇਸ਼ੀ ਹੈ ਨਹੀਂ, ਕੋਈ ਟੁੱਟਿਆ ਭੱਜਿਆ ਨਹੀਂ, ਕੋਈ ਕਮੀ ਪੇਸ਼ੀ ਹੈ ਨਹੀਂ। ਜਾ ਕੇ ਤੁਸੀਂ ਦੇਖਣਾ ਚਾਹੁੰਦੇ ਹੋ ਮੋਟਰਸਾਈਕਲ ਤਾਂ ਜਾ ਕੇ ਦੇਖ ਸਕਦੇ ਹੋ ਇਹਨਾਂ ਦੇ ਏਰੀਏ 'ਚ। ਤੇ ਪਚਵੰਜਾ ਹਜ਼ਾਰ ਰੁਪਿਆ ਇਹਨਾਂ ਨੇ ਡਿਮਾਂਡ ਇੱਕ ਵਾਰੀ ਕਹੀ ਹੈ, ਪਚਵੰਜਾ ਹਜ਼ਾਰ ਇੱਕ ਵਾਰੀ ਡਿਮਾਂਡ ਹੈ, ਲੈਸ ਬੈਸ ਰੇਟ ਹੋ ਜਾਊਗਾ। ਤੇ ਜਿਨ੍ਹਾਂ ਦਾ ਮੋਟਰਸਾਈਕਲ ਹੈ ਜੀ ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਵੀ ਦੇ ਰੱਖਿਆ, ਛਿਆਸੀ ਨੌ ਸੌ ਨੱਬੇ ਤੇਤੀ ਚਾਰ ਸੌ ਚੌਂਹਠ। ਤੇ ਹੁਣ ਆਪਾਂ ਇੱਕ ਜੈਨ ਗੱਡੀ ਤੁਹਾਡੇ ਖਾਤਰ ਜਮਾ ਸਸਤੇ ਰੇਟ ਦੇ ਵਿੱਚ ਲੈ ਕੇ ਪਹੁੰਚੇ ਹਾਂ। ਦੋ ਹਜ਼ਾਰ ਪੂਰਾ ਮਾਡਲ ਹੈ, ਜੈਨ ਗੱਡੀ ਹੈ, ਫਰੀਦਕੋਟ ਮਾਲਕ ਦਾ ਏਰੀਆ ਜੀ, ਫਰੀਦਕੋਟ ਏਰੀਆ 'ਚ ਗੱਡੀ ਖੜੀ ਹੈ। ਰੇਟ ਸਿਰਫ ਚਾਲੀ ਹਜ਼ਾਰ ਰੁਪਿਆ, ਪੰਜਾਬ ਨੰਬਰ ਹੈ, ਬਾਡੀ ਲਾਈਨ ਵਧੀਆ ਪਈ ਹੈ, ਬੈਕ ਸਾਈਡ ਆਪਾਂ ਨੂੰ ਇੱਕ ਡੈਂਟ ਮਿਲੂਗਾ ਤੇ ਮਾੜੇ ਮੋਟੇ ਹੋਰ ਵੀ ਹੈਗੇ ਆ ਜੀ। ਬਾਕੀ ਤੁਸੀਂ ਚਾਰੇ ਪਾਸੋਂ ਦੇਖ ਰਹੇ ਹੋ ਜੀ। ਚਲਾਉਣ 'ਚ ਕੋਈ ਕਮੀ ਪੇਸ਼ੀ ਹੈ ਨਹੀਂ, ਇੰਜਣ ਪੂਰਾ ਵਧੀਆ ਹੈਗਾ। ਤੇ ਨੰਬਰ ਆਪਾਂ ਸਕਰੀਨ ਤੇ ਦੇ ਰੱਖਿਆ ਪਚੱਤਰ ਅੱਠ ਸੌ ਇਕਾਨਵੇਂ ਜ਼ੀਰੋ ਤਰਵੰਜਾ ਸੱਤਰ, ਜਿਹੜੀ ਵੀ ਗੱਲ ਕਰਨਾ ਚਾਹੁੰਦੇ ਹੋ ਆਪੇ ਕਰ ਲਿਓ ਜੀ। ਬਾਕੀ ਵੀਡੀਓ ਆਪਾਂ ਸਾਰੀ ਦੇਖ ਲਈ, ਸਾਰੀ ਗੱਲਬਾਤ ਆਪਾਂ ਕਰ ਲਈ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਵਧੀਆ ਲੱਗੀ ਹੈ ਜੀ ਵੀਡੀਓ ਤੇ ਪਸੰਦ ਆ ਰਹੀ ਹੈ ਵੀਡੀਓ ਤੁਹਾਨੂੰ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਕਿਸੇ ਨੇ ਐਡ ਕਰਵਾਉਣੀ ਹੈ ਆਪਣੇ ਕੋਲੇ ਭੇਜੋ ਵੀਡੀਓ, ਜਾਣਕਾਰੀ, ਫੋਟੋਆਂ, ਐਡ ਆਪਾਂ ਛੇਤੀ ਤੋਂ ਛੇਤੀ ਤੁਹਾਡੀ ਲਗਾ ਦੇਵਾਂਗੇ ਜੀ। ਬਾਕੀ ਹੁਣ ਦਿਓ ਜੀ ਮੈਨੂੰ ਇਜਾਜ਼ਤ, ਜਲਦੀ ਮਿਲਦੇ ਆਪਾਂ ਨਵੀਂ ਵੀਡੀਓ ਨਵੀਂ ਕੋਠੀ ਮਕਾਨ ਘਰ ਦੇ ਨਾਲ ਜੀ। ਕਿਸੇ ਕੋਲੇ ਕੋਠੀ ਘਰ ਮਕਾਨ ਕੁਝ ਵੀ ਹੈ, ਆਪਣਾ ਨੰਬਰ ਹਰੇ ਜਿਹੇ ਅੱਖਰਾਂ 'ਚ ਉੱਪਰ ਲਿਖਿਆ ਰਹਿੰਦਾ, ਭੇਜੋ ਆਪਣੇ ਕੋਲੇ।